ਸਰ ਖਾਈ ਪਿੰਡ ਪਹੁੰਚੇ ਹੋ ਜਿੱਥੇ ਡਰੋਨ ਦਾ ਹਮਲਾ ਆਇਆ ਸੀਗਾ ਕੀ ਕਹਿਣਾ ਹੈ ਜੀ ਪਰਿਵਾਰ ਦੇ ਦੇਖੋ ਮੈਂ ਇਹ ਦਫਾ ਇੱਥੇ ਆਇਆ ਪਹਿਲਾਂ ਮਾਤਾ ਜੀ ਚਲੇ ਗਏ ਫਿਰ ਲਾਲ ਲਕਸ਼ਮਨ ਸਿੰਘ ਮਾਤਾ ਦਾ ਦਿਹਾਂਤ ਹੋ ਗਿਆ ਕਿਉਂਕਿ ਮਾਤਾ ਦਾ 100% ਬर्न ਸੀਗਾ ਪੀਨਾ ਦਾ 65% ਸੀ ਉਹ 3 ਮਹੀਨੇ ਇਸ ਚੀਜ਼ ਤੇ ਡਾਕਟਰਾਂ ਨੇ ਵੀ ਮਿਹਨਤ ਕੀਤੀ। ਪਰ ਫਰਮਾਤੋਆ ਲੱਗਿਆ ਉਹ ਹੁਕਮ ਹੈ। ਇਸਨੂੰ ਸਮਝਣ ਲਈ ਥੋੜਾ ਜਿਗ ਹੈ ਨਹੀਂ। ਪੀਤਾ ਹੈ ਜਿਵੇਂ ਸਰਕਾਰੀ ਨੌਕਰੀ ਵਾਸਤੇ ਗਿਆ ਸਰਕਾਰ ਨੂੰ ਮੈਂ ਚਿੱਠੀ ਲਿਖ ਰਿਹਾ ਹਾਂ। ਕੌਂਸਲਰ ਸਾਹਿਬ ਨੂੰ ਵੀ ਲਿਖਾਂਗੇ ਕਿ ਜਿੱਥੇ ਵੀ ਹੋ ਸਕੇਗਾ ਇਸ ਪਰਿਵਾਰ ਨੂੰ ਮਦਦ ਕਰਾਂਗੇ ਕਿਉਂਕਿ ਇਹ ਇੱਕ ਛੋਟਾ ਜਿਹਾ ਕੁਲਪਸੂਤੀਏ ਦੇ ਵਿੱਚ ਇਹ ਨਿਕਲ ਨਿਸ਼ਾਨ ਦਾ 178 ਗਾ ਲੜਾਈ ਸੀਗੀ ਵਾਰ ਸੀਗੀ ਫੋਰਸ ਦੇ ਅਧੀਨ ਇਹਨਾਂ ਦਾ ਪਰਿਵਾਰ ਜਿਹੜਾ ਹੈ ਇਹਨਾਂ ਨੂੰ ਸਾਕਤ ਕਰਨਾ ਪਿਆ ਤੇ ਅਸੀਂ ਇਸ ਦੁੱਖ ਦੀ ਘੜੀ ਮੈਂ ਮੇਰਾ ਇਲਾਕਾ ਸਾਦਕੁਲਲਾ ਸਾਡੇ ਸਾਰੇ ਸੱਜਣ ਬੱਚ ਪਾਰਟੀ ਰਜਨਤਾ ਪਾਰਟੀ ਦੇ ਜੋ ਵੀ ਸਾਰੇ ਸੱਤਾਂ ਨੇ ਅਸੀਂ ਇਹਨਾਂ ਦੇ ਨਾਲ ਇਹਨਾਂ ਨੂੰ ਸਪੋਰਟ ਕੀਤਾ ਸਰ ਸੈਂਟਰ ਸਰਕਾਰ ਨਾਲ ਵੀ ਕੋਈ ਤੁਹਾਡੀ ਗੱਲ ਹੋਈ ਹੈ ਵੀ ਜਿਹੜੇ ਇਹਨਾਂ ਨੂੰ ਬਿਲਕੁਲ ਜੀ ਮੈਂ ਉਹਨਾਂ ਨੂੰ ਇਹਨਾਂ ਦੇ ਪੂਰੇ ਡਿਟੇਲਸ ਜਿਹੜੇ ਨੇ ਉਹ ਦੇ ਰਿਹਾ ਹੈਗਾ ਔਰ ਉਹਨਾਂ ਦੇ ਕੋਲੋਂ ਵੀ ਅਸੀਂ ਮੰਗ ਕਰਾਂਗੇ ਜੀ ਸਾਨੂੰ ਕੁਝ ਨਾ ਕੁਝ ਇਸ ਪਰਿਵਾਰ ਦੀ ਮਦਦ ਵਾਸਤੇ ਫਾਈਨੈਂਸ਼ੀਅਲ ਹੈਲਪ ਦੇਣ ਧੰਨਵਾਦ